ਆਪਾਂ ਖੜੇ ਆ ਇੱਥੇ, ਸਾਡੇ ਵਜ਼ੀਰ ਜਿਹੜੇ ਸਾਡੇ ਇੱਥੋਂ ਦੇ ਐਮਐਲਏ ਬੀਬਾ ਅਨਮੋਲ ਗਗਨ ਮਾਨ ਜੀ ਨੇ 1 ਕਰੋੜ 24 ਲੱਖ 2 ਸਾਲਾਂ 'ਚ, 1 ਕਰੋੜ 24 ਲੱਖ 2 ਸਾਲਾਂ 'ਚ ਇਸ ਪਿੰਡ ਨੂੰ ਦਿੱਤਾ।
ਦੂਜੀਆਂ ਤੁਹਾਡੀ ਵਿਰੋਧੀ ਪਾਰਟੀਆਂ ਕਹਿ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਕੋਲ ਕੈਂਡੀਡੇਟ ਨਹੀਂ ਮਿਲ ਰਿਹਾ, ਉਮੀਦਵਾਰ ਨਹੀਂ ਮਿਲ ਰਿਹਾ, ਔਰ ਇੱਕ
ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਅਗਵਾਈ 13 ਦੀਆਂ 13 ਸੀਟਾਂ ਜਿੱਤੂਗੀ ਔਰ ਪੰਜਾਬ ਬਣੇਗਾ ਹੀਰੋ।
ਅੱਛਾ, ਭਾਜਪਾ ਨੇ ਕਾਂਗਰਸ ਨੇ ਪੱਤਾ ਨਹੀਂ ਖੋਲ੍ਹਿਆ, ਕਿਤੇ ਨਾ ਕਿਤੇ ਕੋਈ ਮਨ ਦੇ ਵਿੱਚ ਅਜੇ ਡਰ ਤਾਂ ਨਹੀਂ ਮਹਿਸੂਸ ਹੋ ਰਿਹਾ ਕਿ ਕਿਤੇ ਨਾ ਲੀਡਰ ਕੋਈ ਧਾਕੜ ਲੀਡਰ ਆ ਸਕਦਾ ਤੁਹਾਡੇ ਬਰਾਬਰ?
ਭਾਜਪਾ
ਕੁਲਜੀਤ ਰਾਣਾ ਦਾ, ਕੁਲਜੀਤ ਨਾਗਰਾ ਦਾ ਰੌਲਾ ਪੈ ਰਿਹਾ ਹੈ ਕਿ ਦੋਨਾਂ ਵਿੱਚੋਂ ਕੋਈ ਨਾ ਕੋਈ ਤੁਹਾਡੇ ਬਰਾਬਰ ਖੜ ਸਕਦਾ ਹੈ ਆਣ ਕੇ।
ਜਿਹੜਾ ਮਰਜ਼ੀ ਖੜੇ, ਅਸੀਂ ਤੇ ਖੜ ਗਏ ਹਾਂ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਵੋਟਰਾਂ ਦਾ, ਵਰਕਰਾਂ ਦਾ, ਕਿਵੇਂ ਸੰਯੋਗ?
ਲੋਕਾਂ ਦਾ ਇੱਕ ਹੀ ਆਵਾਜ਼ ਹੈ ਵੀ ਇਸ ਵਾਰੀ ਜਿਹੜਾ ਐਮਪੀ ਵੀ ਚੁਣਨਾ ਅਸੀਂ ਆਮ ਆਦਮੀ ਪਾਰਟੀ ਦੇ ਹੋਣ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਆਪਣਾ ਚੋਣ ਪ੍ਰਚਾਰ ਕਰ ਰਹੀਆਂ ਨੇ। 13 ਸੀਟਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਕੀਤੇ ਨੇ। ਇਸ ਨੂੰ ਲੈ ਕੇ Malwinder ਸਿੰਘ ਕੰਗ ਤੇ ਨਾਲ ਮੰਤਰੀ ਅਨਮੋਲ ਗਗਨ ਮਾਨ ਅੱਜ ਹਲਕੇ ਵਿੱਚ ਘੁੰਮ ਰਹੇ ਨੇ। ਮੰਤਰੀ ਅਨਮੋਲ ਦਾ ਹਲਕਾ ਖਰੜ ਹੈ, ਤਾਂ ਪਿੰਡ ਮਾਝੀ ਦੇ ਵਿੱਚ ਤੁਸੀਂ ਦੇਖੋ ਕਿ ਭਰਵਾਂ ਸਵਾਗਤ ਜਿਹੜਾ ਅੱਜ ਵਰਕਰਾਂ ਵੱਲੋਂ ਕੀਤਾ ਗਿਆ, ਤਾਂ ਸਰੋਪੇ ਪਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਕਿ Malwinder ਸਿੰਘ ਕੰਗ ਸਾਡੇ ਨਾਲ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕੰਗ ਸਾਹਿਬ, ਅੱਜ ਪਹੁੰਚੇ ਹੋ, ਲਗਾਤਾਰ ਤੁਹਾਡਾ ਪ੍ਰਚਾਰ ਦੇਖ ਰਹੇ ਹਾਂ ਕਿ ਜਿਸ ਤਰੀਕੇ ਨਾਲ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ, ਤਾਂ ਕਿਵੇਂ ਦਾ ਹੁੰਗਾਰਾ ਲੋਕਾਂ ਦਾ?
ਗੱਲ ਇਹ ਆ, 2 ਸਾਲ ਚ ਮਾਨ ਸਾਹਿਬ ਦੀ ਸਰਕਾਰ ਨੇ ਬਹੁਤ ਬਿਹਤਰੀਨ ਕੰਮ ਕੀਤੇ ਆ।
ਹਾਂਜੀ। ਹਾਂਜੀ।
ਆ ਜਿਹੜੇ ਪਿੰਡ 'ਚ ਆਪਾਂ ਖੜੇ ਆ, ਇੱਥੇ ਸਾਡੇ ਵਜ਼ੀਰ ਜਿਹੜੇ ਸਾਡੇ ਇੱਥੋਂ ਦੇ ਐਮਐਲਏ ਬੀਬਾ ਅਨਮੋਲ ਗਗਨ ਮਾਨ ਜੀ ਨੇ 1 ਕਰੋੜ 24 ਲੱਖ 2 ਸਾਲਾਂ 'ਚ, 1 ਕਰੋੜ 24 ਲੱਖ 2 ਸਾਲਾਂ 'ਚ ਇਸ ਪਿੰਡ ਨੂੰ ਦਿੱਤਾ।
ਹਾਂਜੀ। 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 ਹਾਂਜੀ।
ਇਸ ਤਰੀਕੇ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ।
ਹਾਂਜੀ।
ਹੁਣ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਉਸ ਨੁਮਾਇੰਦੇ ਦੀ ਜ਼ਰੂਰਤ ਹੈ ਜੋ ਪੰਜਾਬ ਦੇ ਹੱਕਾਂ ਤੇ ਪੈ ਰਹੇ ਡਾਕਿਆਂ ਦੇ ਖਿਲਾਫ ਬੁਲੰਦ ਆਵਾਜ਼ ਕਰੇ।
ਹਾਂਜੀ।
ਸੋ ਮੈਂ ਅਪੀਲ ਕੀਤੀ ਹੈ ਕਿ ਮੈਰਿਟ ਤੇ ਕੈਂਡੀਡੇਟ ਚੁਣੋ। ਜੇ ਤੁਹਾਨੂੰ ਲੱਗਦਾ ਕਿ ਮੈਂ ਬਿਹਤਰੀਨ ਗੱਲ ਕਰ ਸਕਦਾ, ਮੈਨੂੰ ਚੁਣੋ।
ਹਾਂਜੀ।
ਜੇ ਇਸ ਤੋਂ ਬਿਹਤਰ ਕੋਈ ਕੈਂਡੀਡੇਟ ਹੈ ਤਾਂ ਉਹਨੂੰ ਚੁਣ ਲਓ। ਲੇਕਿਨ ਜੇ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਲੋਕ, ਵੋਟਰ ਮੈਨੂੰ ਮੌਕਾ ਦੇਣਗੇ ਤੇ ਪੰਜਾਬ ਦੇ ਹੱਕਾਂ ਤੇ ਪੈ ਰਹੇ ਡਾਕੇ ਦੇ ਖਿਲਾਫ ਬੁਲੰਦ ਆਵਾਜ਼, ਹਮੇਸ਼ਾ ਲੜਾਈ ਜਿਹੜੀ ਸੈਂਟਰ ਸਰਕਾਰ ਨਾਲ ਲੜਾਂਗੇ।
ਕੰਗ ਸਾਹਿਬ, ਇੱਕ ਬਹੁਤ ਵੱਡਾ ਸਵਾਲ ਸੀ ਕਿ ਜਿਸ ਤਰੀਕੇ ਨਾਲ ਦੂਜੀਆਂ ਤੁਹਾਡੀ ਵਿਰੋਧੀ ਪਾਰਟੀਆਂ ਕਹਿ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਕੋਲ ਕੈਂਡੀਡੇਟ ਨਹੀਂ ਮਿਲ ਰਿਹਾ, ਉਮੀਦਵਾਰ ਨਹੀਂ ਮਿਲ ਰਿਹਾ। ਹਾਂਜੀ।
ਵਿਰੋਧੀਆਂ ਦੇ ਪੱਲੇ ਕੁਛ ਨਹੀਂ। ਇਹਨਾਂ ਦੀ ਲੜਾਈ ਜਾਂ ਤੇ ਆਪਣੇ ਪੁੱਤਰਾਂ ਨੂੰ, ਆਪਣੇ ਬੇਟਿਆਂ ਨੂੰ ਰਾਜਨੀਤੀ ਸੈੱਟ ਕਰਨ ਦੀ ਹੈ, ਜਾਂ ਜਿਹੜੇ ਇੰਨੇ ਵੱਡੇ ਇੰਪਾਇਰ ਖੜੇ ਕੀਤੇ, ਜਿਹੜੇ ਸਰਮਾਏ, ਉਹਨਾਂ ਨੂੰ ਬਚਾਉਣ ਦੀ।
ਹਾਂਜੀ। ਹਾਂਜੀ।
ਇਹਨਾਂ ਦੀ ਕੋਈ ਹੋਰ ਕੋਈ ਲੜਾਈ ਨਹੀਂ। ਸਾਡੀ ਲੜਾਈ ਪੰਜਾਬ ਦੀਆਂ ਜਿਹੜੀਆਂ ਜਨਰੇਸ਼ਨਾਂ, ਨੌਜਵਾਨਾਂ ਦਾ, ਉਹਨਾਂ ਦਾ ਭਵਿੱਖ ਸਵਾਰਨ ਦੀ।
ਮੁਕਾਬਲਾ ਕਿਹਦੇ ਨਾਲ ਲੱਗਦਾ ਹੈ?
ਦੇਖੋ, ਜੋ ਮਾਨ ਸਾਹਿਬ ਦੀ ਸਰਕਾਰ ਨੇ ਕੰਮ ਕੀਤਾ ਹੈ, ਜਿਸ ਤਰੀਕੇ ਨਾਲ ਇਮਾਨਦਾਰੀ ਨਾਲ, ਜਵਾਬਦੇਹੀ ਨਾਲ 42,000 ਨੌਕਰੀਆਂ, ਬਿਜਲੀ ਫ੍ਰੀ, ਮੁਹੱਲਾ ਕਲੀਨਿਕ, ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ ਦਵਾਈ, ਕਰਪਸ਼ਨ ਤੇ ਵੱਡੀ ਲਗਾਮ ਲਾਈ ਆ, ਕਿਸਾਨੀ ਔਰ ਜਵਾਨੀ ਵਾਸਤੇ ਬਿਹਤਰੀਨ ਕੰਮ ਕੀਤੇ ਆ।
ਹਾਂਜੀ। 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 ਹਾਂਜੀ।
ਮੈਨੂੰ ਲੱਗਦਾ ਨਹੀਂ ਹੈ ਕਿ ਬਹੁਤ ਜ਼ਿਆਦਾ ਇਹਨਾਂ ਨੂੰ ਲੋਕਾਂ ਨੇ ਮੂੰਹ ਲਾਉਣਾ ਹੈ। ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਅਗਵਾਈ 13 ਦੀਆਂ 13 ਸੀਟਾਂ ਜਿੱਤੂਗੀ ਔਰ ਪੰਜਾਬ ਬਣੇਗਾ ਹੀਰੋ।
ਆਮ ਆਦਮੀ ਪੰਜਾਬ 'ਚ ਜਿੱਤੂਗੀ 13-0।
ਅੱਛਾ, ਭਾਜਪਾ ਨੇ ਕਾਂਗਰਸ ਨੇ ਪੱਤਾ ਨਹੀਂ ਖੋਲ੍ਹਿਆ, ਕਿਤੇ ਨਾ ਕਿਤੇ ਕੋਈ ਮਨ ਦੇ ਵਿੱਚ ਅਜੇ ਡਰ ਤਾਂ ਨਹੀਂ ਮਹਿਸੂਸ ਹੋ ਰਿਹਾ ਕਿ ਕਿਤੇ ਨਾ ਲੀਡਰ ਕੋਈ ਧਾਕੜ ਲੀਡਰ ਆ ਸਕਦਾ ਤੁਹਾਡੇ ਬਰਾਬਰ?
ਭਾਜਪਾ ਦੀ ਤੇ ਨਫ਼ਰਤ ਦੀ ਰਾਜਨੀਤੀ ਹੈ, ਉਹ ਤੇ ਪੰਜਾਬ ਦੀ ਧਰਤੀ ਤੇ ਐਕਸੈਪਟ ਨਹੀਂ ਹੋ ਸਕਦੀ। ਕਾਂਗਰਸੀ ਹਮੇਸ਼ਾ ਇੱਥੋਂ ਭਗੌੜੇ ਹੋਏ ਆ, ਪਹਿਲਾਂ ਬਿੱਟੂ ਹੋਇਆ, ਫਿਰ ਮਨੀਸ਼ ਤਿਵਾਰੀ ਹੋਇਆ, ਤੇ ਜਿਹੜੇ ਅਕਾਲੀ ਦਲ ਦੇ ਰਹੇ ਆ ਉਹ ਜਿੱਤੇ ਅਨੰਦਪੁਰ ਸਾਹਿਬ ਤੋਂ ਸੀ, ਫੰਡ ਪਟਿਆਲੇ ਲਾਤੇ। ਤੋਂ ਇਹਨਾਂ ਦੇ ਕਰੈਕਟਰ ਲੋਕਾਂ ਦੇ ਸਾਹਮਣੇ ਆ, ਇਹਨਾਂ ਦੇ ਦੋਹਰਾ ਮਾਪਦੰਡ, ਇਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ।
ਗੁਰਜੀਤ ਰਾਣਾ ਦਾ, ਕੁਲਜੀਤ ਨਾਗਰਾ ਦਾ ਰੌਲਾ ਪੈ ਰਿਹਾ ਹੈ ਕਿ ਦੋਨਾਂ ਵਿੱਚੋਂ ਕੋਈ ਨਾ ਕੋਈ ਤੁਹਾਡੇ ਬਰਾਬਰ ਖੜ ਸਕਦਾ ਹੈ ਆਣ ਕੇ।
ਜਿਹੜਾ ਮਰਜ਼ੀ ਖੜੇ, ਅਸੀਂ ਤੇ ਖੜ ਗਏ ਆ। ਆਵੇ ਜਿਹੜਾ ਮੈਦਾਨ ਚ ਆਉਣਾ, ਗੱਲ ਮੈਰਿਟ ਤੇ ਹੋਊਗੀ, ਕੰਮਾਂ ਤੇ ਹੋਊਗੀ, ਗੱਲ ਹੋਊਗੀ ਜਿਹੜਾ ਪੰਜਾਬ ਦੇ ਹੱਕਾਂ ਤੇ ਪਹਿਰਾ ਦੇ ਸਕੇ। ਲੋਕਾਂ ਨੇ ਇਹ ਸਿਲੈਕਟ ਕਰਨਾ ਹੈ ਕਿ ਕੋਈ ਆਪਣੇ ਇੰਪਾਇਰ ਬਚਾਉਣ ਵਾਸਤੇ ਰਾਜਨੀਤੀ ਕਰ ਰਿਹਾ, ਕੋਈ ਪੰਜਾਬ ਦੇ ਬੱਚਿਆਂ ਨੂੰ ਬਚਾਉਣ ਵਾਸਤੇ ਰਾਜਨੀਤੀ ਕਰ ਰਿਹਾ। ਜਿਹੜਾ ਪੰਜਾਬ ਦੇ ਬੱਚਿਆਂ ਵਾਸਤੇ ਰਾਜਨੀਤੀ ਕਰੂ, ਉਹਨੂੰ ਲੋਕ ਵੋਟ ਪਾਉਣ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿ ਮਾਲਵਿੰਦਰ ਸਿੰਘ ਕੰਗ ਸਾਡੇ ਨਾਲ ਸੀ। ਇਹਨਾਂ ਵੱਲੋਂ ਲਗਾਤਾਰ ਤਾਂ ਮੰਤਰੀ ਅਨਮੋਲ ਗਗਨ ਮਾਨ ਲਗਾਤਾਰ ਮਾਲਵਿੰਦਰ ਕੰਗ ਦੇ ਨਾਲ ਚੋਣ ਪ੍ਰਚਾਰ ਕਰਨ ਦੇ ਵਿੱਚ ਆਪਣੇ ਹਲਕੇ ਵਿੱਚ ਲੱਗੇ ਹੋਏ ਨੇ। ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਵੋਟਰਾਂ ਦਾ, ਵਰਕਰਾਂ ਦਾ, ਕਿਵੇਂ ਸਹਿਯੋਗ?
ਦੇਖੋ, ਹੁਣ ਅਸੀਂ ਮਾਜਰੀ ਪਿੰਡ 'ਚ ਹਾਂ ਜੀ। ਇਸ ਤੋਂ ਪਹਿਲਾਂ ਅਸੀਂ ਬਰਸਾਲਪੁਰ ਦੇ ਵਿੱਚ ਗਏ ਸੀ ਤੇ ਬਹੁਤ ਅੱਛਾ ਤੁਹਾਡੇ ਸਾਹਮਣੇ ਹੈ, ਪਿੰਡਾਂ ਦੇ ਵਿੱਚ ਕੰਮ ਹੋ ਰਹੇ ਨੇ। ਆ ਮਾਜਰੀ ਪਿੰਡ ਆ, ਇੱਥੇ ਮੇਰੇ ਖਿਆਲ 'ਚ ਅਸੀਂ ਤਕਰੀਬਨ 1 ਕਰੋੜ 25 ਲੱਖ ਦੀ ਗ੍ਰਾਂਟ ਦੇ ਚੁੱਕੇ ਹਾਂ। ਪਿਛਲਾ ਪਿੰਡ ਬਰਸਾਲਪੁਰ ਸੀ, ਉੱਥੇ 20 ਲੱਖ ਤੋਂ ਉੱਪਰ ਗ੍ਰਾਂਟ ਉੱਥੇ ਦੇ ਚੁੱਕੇ ਹਾਂ। ਤੇ ਪਿੰਡਾਂ ਦੇ ਵਿੱਚ ਇੰਨੇ ਥੋੜੇ ਟਾਈਮ ਦੇ ਵਿੱਚ ਕਦੀ ਵੀ ਜਿੱਥੇ ਹਲੇ ਪੰਚਾਇਤਾਂ ਵੀ ਦੁਬਾਰਾ ਨਾ ਬਣੀਆਂ ਹੋਣ, ਇੰਨੀਆਂ ਗ੍ਰਾਂਟਾਂ ਨਹੀਂ ਆਈਆਂ। ਤੇ ਜਗਦੀਪ ਜੀ ਮੇਰੇ ਨਾਲ, ਜਗਦੀਪ ਰਾਣਾ ਜੀ ਖੜੇ ਨੇ, ਸ਼ਾਨਦਾਰ ਸਰਪੰਚ ਨੇ। ਪਿਛਲੇ ਪਿੰਡ ਦੇ ਸਰਪੰਚ ਜਸਪ੍ਰੀਤ ਸੀਗੇ ਬਰਸਾਲਪੁਰ ਦੇ, ਉਹ ਵੀ ਸ਼ਾਨਦਾਰ ਸਰਪੰਚ ਨੇ। ਕੁਝ ਸਰਪੰਚ ਹੀ ਇੰਨੇ ਸਾਡੇ ਕੋਲ ਸ਼ਾਨਦਾਰ ਨੇ ਜਿੱਥੇ ਕੰਮ ਨਹੀਂ ਰੁਕਦੇ, ਜਿੱਥੇ ਪੈਸਾ ਆਉਣ ਤੋਂ ਵੀ ਨਹੀਂ ਰੁਕ ਸਕਦਾ। ਤੇ ਮੇਰੀ ਤੇ ਅਸੀਂ ਦੌਰਾ ਕਰ ਰਹੇ ਹਾਂ, ਨਾਲ ਮਾਲਵਿੰਦਰ ਸਿੰਘ ਕੰਗ ਜੀ ਵੀ ਆਏ ਹੋਏ ਨੇ। ਸੋ ਲੋਕਾਂ ਦਾ ਇੱਕ ਹੀ ਆਵਾਜ਼ ਹੈ ਵੀ ਇਸ ਵਾਰੀ ਜਿਹੜਾ ਐਮਪੀ ਵੀ ਚੁਣਨਾ ਅਸੀਂ ਆਮ ਆਦਮੀ ਪਾਰਟੀ ਦੇ ਹੋਣਗੇ। ਅਨੰਦਪੁਰ ਸਾਹਿਬ ਦੀ ਜਿਹੜੀ ਸੀਟ ਹੈ, 13 ਦੀਆਂ 13 ਸੀਟਾਂ ਨੇ ਪੰਜਾਬ ਦੀਆਂ, ਉਹ ਜਿੱਤ ਕੇ ਆਮ ਆਦਮੀ ਪਾਰਟੀ ਦੇ ਝੋਲੀ ਪਾਉਣੀਆਂ ਨੇ। ਤੇ ਬਹੁਤ ਵਧੀਆ ਤਰੀਕੇ ਨਾਲ ਸਾਰੇ ਕੰਮ ਚੱਲ ਰਹੇ ਨੇ।
ਜਿਸ ਤਰ੍ਹਾਂ ਤੁਸੀਂ ਐਮਐਲਏ ਆਮ ਆਦਮੀ ਪਾਰਟੀ ਦੇ, ਮਾਲਵਿੰਦਰ ਸਿੰਘ ਕੰਗ ਐਮਪੀ ਬਣਦੇ ਨੇ, ਤਾਂ ਡਬਲ ਵਿਕਾਸ ਲੱਗਦਾ ਕਿ ਇਲਾਕੇ ਦਾ ਹੋ ਸਕਦਾ ਹੈ, ਹਲਕੇ ਦਾ ਹੋ ਸਕਦਾ ਹੈ?
ਦੇਖੋ, ਜਿਵੇਂ ਹੁਣ ਆਰਡੀਐਫ ਫੰਡ ਰੁਕਿਆ ਹੋਇਆ ਹੈ ਜਾਂ ਕੱਚੇ ਘਰਾਂ ਦੇ ਵੀ ਪੈਸੇ ਰੁਕੇ ਹੋਏ ਨੇ, ਸਾਰੇ ਕੇਂਦਰ ਨੇ ਕੋਈ ਪੋਰਟਲ ਬੰਦ ਕੀਤਾ ਹੋਇਆ ਹੈ, 8000 ਕਰੋੜ ਤੋਂ ਉੱਪਰ ਦਾ ਪੈਸਾ ਰੁਕਿਆ ਹੋਇਆ। ਜਦੋਂ ਆਪਣੇ ਪੰਜਾਬ ਦੇ ਲੋਕ ਉੱਥੇ ਬੈਠੇ ਹੋਣਗੇ ਤਾਂ ਉਹ ਆਵਾਜ਼ ਆ ਜਿਹੜੀ ਬੜੀ ਦਮਦਾਰ ਤਰੀਕੇ ਨਾਲ ਚੱਲੀ ਜਾਂਦੀ ਹੈ। ਜਿਸ ਤਰੀਕੇ ਨਾਲ ਕੇਂਦਰ ਨੇ ਆਪੋਜੀਸ਼ਨ ਪਾਰਟੀਆਂ ਨੂੰ ਬਿਨਾਂ ਸਬੂਤਾਂ ਤੋਂ ਜੇਲ੍ਹਾਂ 'ਚ ਪਾਇਆ ਜਾ ਰਿਹਾ ਹੈ, ਉਹਨੂੰ ਪੰਜਾਬੀ ਜਵਾਬ ਦੇਣਗੇ ਵੀ ਵੋਟਾਂ ਦੇ ਸਿਰ ਤੇ ਲੜੋ, ਧੱਕੇ ਨਾਲ ਝੂਠੇ ਗਵਾਹ ਬਣਾ ਕੇ ਇਹ ਕੰਮ ਨਾ ਕਰੋ। ਤੁਸੀਂ ਬਾਬਾ ਸਾਹਿਬ ਦੇ ਜਿਹੜਾ ਸੰਵਿਧਾਨ ਹੈ ਉਹਨੂੰ ਤੋੜਨ ਮਰੋੜਨ ਦੀ ਇਹਨਾਂ ਦੀ ਤਿਆਰੀ ਹੈ। ਵੋਟਾਂ ਵਾਲੇ ਕੰਮ ਨੂੰ, ਵੋਟ ਪਾਉਣ ਦਾ ਅਧਿਕਾਰ ਖਤਮ ਕਰਨਗੇ ਇਹ ਜੇ ਇਹ ਜਿੱਤਦੇ ਨੇ। ਤੇ ਸੋ ਮੇਰੀ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਚੋਣਾਂ ਆ ਰਹੀਆਂ, ਹਲਕਾ ਖਰੜ ਦੇ ਲੋਕਾਂ ਨੂੰ ਕਿ ਆਪਣੀ ਕੱਲੀ ਕੱਲੀ ਵੋਟ, ਕੀਮਤੀ ਵੋਟ ਆ ਜਿਹੜੀ ਉਹ ਝਾੜੂ ਤੇ ਮੋਹਰ ਲਾ ਕੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਜਿਹੜੇ ਮੋਢੇ ਨੇ ਮਜ਼ਬੂਤ ਕਰਨੇ ਨੇ, ਸਰਕਾਰ ਨੂੰ ਹੋਰ ਬਲ ਦੇਣਾ ਹੈ। ਚਾਹੇ ਬਿਜਲੀ ਮੁਫਤ ਹੈ, ਚਾਹੇ ਸਿੱਖਿਆ ਦੇ ਖੇਤਰ 'ਚ ਸਰਕਾਰ ਕੰਮ ਕਰ ਰਹੀ ਹੈ, ਬੱਚਿਆਂ ਨੂੰ ਸਿੱਖਿਅਤ ਕਰਨ ਵਾਸਤੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਚਾਹੇ ਉਹ ਅਸੀਂ ਹਸਪਤਾਲ ਜਿਹੜੇ ਨਵੇਂ ਬਣਾ ਰਹੇ ਹਾਂ, ਘੱਟੋ ਘੱਟ 30 ਕਰੋੜ ਦੀ ਲਾਗਤ ਨਾਲ ਤਾਂ ਦੋ ਹਸਪਤਾਲ ਸਾਡੇ ਹਲਕੇ 'ਚ ਅਪਗ੍ਰੇਡ ਹੋ ਗਏ ਨੇ। ਸੋ ਹਰ ਖੇਤਰ ਦੇ ਵਿੱਚ 42,000 42,000 ਨੌਕਰੀਆਂ, ਸਰਕਾਰ ਜਿਹੜਾ ਕੰਮ ਕਰ ਰਹੀ ਹੈ ਤੇ ਵਧੀਆ ਤਰੀਕੇ ਨਾਲ ਕਰ ਰਹੀ ਹੈ। ਇੱਥੇ ਪਿੰਡੋਂ ਪਿੰਡ ਖੇਡਾਂ ਦੇ ਮੈਦਾਨ ਬਣਾ ਰਹੇ ਹਾਂ, ਪਿੰਡਾਂ ਦੇ ਵਿੱਚ ਵਿਕਾਸ ਚੱਲ ਰਿਹਾ, ਪਿੰਡਾਂ ਵਾਲੇ ਲੋਕ ਇੱਥੇ ਖੁਸ਼ ਨੇ।
ਮੁਕਾਬਲਾ ਕਿਹਦੇ ਨਾਲ ਲੱਗਦਾ ਹੈ ਆਮ ਆਦਮੀ ਪਾਰਟੀ ਦਾ ਅਨੰਦਪੁਰ ਸਾਹਿਬ ਸੀਟ ਤੋਂ?
ਦੇਖੋ, ਮੁਕਾਬਲਾ ਤਾਂ ਤੁਸੀਂ ਕੰਮ ਕਰੋ, ਤੁਹਾਡਾ ਮੁਕਾਬਲਾ ਕਿਸੇ ਨਾਲ ਨਹੀਂ ਰਹਿੰਦਾ। ਜਿੱਥੇ ਵੀ ਮੁਕਾਬਲਾ ਉਦੋਂ ਪੈਂਦਾ ਜਦੋਂ ਜਿੱਦਾਂ ਕਿ ਪਹਿਲਾਂ ਕੀ ਹੁੰਦਾ ਸੀ ਵੀ ਅਕਾਲੀਆਂ ਤੋਂ ਅੱਕ ਕੇ ਕਾਂਗਰਸ ਆ ਗਈ, ਕਾਂਗਰਸ ਤੋਂ ਅੱਕ ਕੇ ਅਕਾਲੀ, ਆਪਸ਼ਨ ਨਹੀਂ ਸੀ। ਸੋ ਸਾਡਾ ਤੇ ਮੁਕਾਬਲਾ ਇਹ ਆ ਵੀ ਅਸੀਂ ਕੰਮ ਵੱਧ ਤੋਂ ਵੱਧ ਕੰਮ ਕਰਨਾ। ਸਾਡਾ ਤਾਂ ਇੱਕ ਦੂਜੇ ਨਾਲ ਮੁਕਾਬਲਾ ਜ਼ਰੂਰ ਹੁੰਦਾ ਵੀ ਉਹ ਅਸੀਂ ਸਰਪੰਚਾਂ ਨੂੰ, ਜਿੰਨੇ ਵੀ ਸਰਪੰਚ ਸਾਹਿਬ ਸਾਡੇ ਹੈਗੇ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਜਦੋਂ ਕੋਈ ਤੁਹਾਡੇ ਪਿੰਡ 'ਚ ਆਵੇ ਤੇ ਅਗਲਾ ਕਹੇ ਸਰਪੰਚ ਕੌਣ ਹੈ ਪਿੰਡ ਦਾ। ਸੋ ਮੇਰੀ ਇੱਛਾ ਵੀ ਜਦੋਂ ਕੋਈ ਹਲਕੇ 'ਚ ਵੜੇ ਨਾ, ਉਦੋਂ ਪੁੱਛੇ ਵੀ ਇੱਥੋਂ ਦਾ ਐਮਐਲਏ ਕੌਣ ਹੈ। ਸੋ ਕੰਮ ਕਰਨ ਦਾ ਮੁਕਾਬਲਾ ਹੋਣਾ ਚਾਹੀਦਾ, ਜਿੱਤ ਬੰਦਾ ਆਪੇ ਹੀ ਜਾਂਦਾ ਹੈ।
ਅੱਛਾ, ਲਾਸਟ ਸਵਾਲ ਹੈ, ਰਾਤ ਜਿਹੜੀ ਅੱਗ ਲੱਗੀ ਹੈ, ਕਿਸਾਨ 14-15 ਏਕੜ ਮੇਰੇ ਖਿਆਲ ਉਹਨਾਂ ਦੀ ਸੜ ਕੇ ਸੁਆਹ ਹੋ ਗਈ।
ਘੱਟ ਹੈ ਇਹਦੇ ਤੋਂ।
ਹਾਂਜੀ, ਤਾਂ ਕਿਵੇਂ ਦੇਖਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ ਇੰਤਜ਼ਾਮ ਹੋਰ ਕੀਤਾ ਜਾ ਰਿਹਾ ਹੈ ਜਾਂ ਕਿਸ ਤਰੀਕੇ ਨਾਲ ਅਧਿਕਾਰੀਆਂ ਦੀ ਕਿਵੇਂ ਡਿਊਟੀਆਂ ਲਗਾਈਆਂ ਜਾ ਰਹੀਆਂ ਨੇ?
ਹਾਂਜੀ, ਅਸੀਂ ਉੱਥੇ KFC ਤੋਂ ਅੱਗੇ ਜਾ ਕੇ ਜਿਹੜਾ ਰੋਡ ਤੇ ਬਣਿਆ ਹੋਇਆ, ਅਸੀਂ ਉੱਥੇ ਇੱਕ ਆਲਰੇਡੀ ਪੱਕੀ, ਜਦੋਂ ਤੱਕ ਇਹ ਵਾਢੀ ਚੱਲਣੀ ਹੈ, ਅਸੀਂ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਕਰ ਦਿੱਤੀ ਹੈ ਤੇ ਪ੍ਰਸ਼ਾਸਨ ਨੂੰ ਪੂਰਾ ਅਲਰਟ ਰੱਖਿਆ ਹੋਇਆ। ਇਹ ਪਤਾ ਨਹੀਂ ਲੱਗਿਆ ਵੀ ਕੁਝ ਸਪਾਰਕ ਕੀਤਾ ਜਾਂ ਕਿਸੇ ਨੇ ਕੋਈ ਉੱਥੇ ਖਾ ਪੀ ਕੇ ਕੁਝ ਸਿੱਟਿਆ। ਤੇ ਉਹ ਕਿਸ ਤਰੀਕੇ ਉੱਥੇ ਪੂਰੀ ਖੜੀ ਕਣਕ ਨੂੰ ਖੇਤ ਦੇ ਉਹ ਕਿੱਦਾਂ ਕਿਸਾਨ ਰੋ ਰਿਹਾ ਸੀ। ਤੇ ਮੁੱਖ ਮੰਤਰੀ ਸਾਹਿਬ ਦੇ ਵੀ ਇਹ ਮੁੱਦਾ ਪੂਰੇ ਧਿਆਨ ਦੇ ਵਿੱਚ ਆ, ਉਹਨਾਂ ਦਾ ਪੂਰੇ ਦਾ ਪੂਰਾ ਪਟਵਾਰੀ ਸਾਹਿਬ ਵੱਲੋਂ, ਤਹਿਸੀਲਦਾਰ ਸਾਹਿਬ ਵੱਲੋਂ ਜਾ ਕੇ ਮੁਆਇਨਾ ਕਰ ਦਿੱਤਾ ਗਿਆ ਤੇ ਜਿਹੜਾ ਮੁਆਵਜ਼ਾ ਉਹਨਾਂ ਦਾ ਜਲਦੀ ਪੈ ਜਾਊਗਾ।
ਬਿਜਲੀ ਦੇ ਅਧਿਕਾਰੀਆਂ ਨੂੰ ਕੋਈ ਹਦਾਇਤਾਂ ਦਿੱਤੀਆਂ ਨੇ ਕਿ ਜਿਸ ਤਰੀਕੇ ਨਾਲ ਤਾਰਾਂ ਢਿੱਲੀਆਂ ਨੇ, ਸ਼ਾਰਟ ਸਰਕਟ ਹੁੰਦਾ ਹੈ, ਕਿ ਉਹਦਾ ਕੋਈ ਨਾ ਹੋਵੇ, ਤਾਰਾਂ ਟਾਈਟ ਕੀਤੀਆਂ ਜਾਣ, ਕਿਉਂਕਿ ਬਿਲਕੁਲ ਹੁਣ ਪੀਕ ਤੇ ਹੈ ਕਣਕ ਜਿਹੜੀ ਆ ਚੁੱਕੀ।
ਦੇਖੋ, ਤਾਰਾਂ ਤਾਂ ਉੱਥੇ ਠੀਕ ਨੇ, ਗੱਲ ਇਹ ਵੀ ਖੇਤ ਦੇ ਉੱਪਰ ਦੀ ਲੰਘਦੀ ਹੈ। ਹੁਣ ਜਿਹੜਾ ਪੁਰਾਣਾ ਤਾਰਾਂ, ਬਿਜਲੀ ਵਾਲੀਆਂ ਤਾਰਾਂ ਪਾਈਆਂ ਹੋਈਆਂ, ਉਹ ਪਹਿਲਾਂ ਹੀ ਸਾਰੀਆਂ ਖੇਤਾਂ ਉੱਤੇ ਦੀ ਕੱਢੀਆਂ ਹੋਈਆਂ ਨੇ। ਇਹ ਤੇ ਇਹ ਆ ਵੀ ਹੌਲੀ ਹੌਲੀ ਕਰਕੇ ਸਿਸਟਮ ਨੂੰ ਬਦਲਿਆ ਜਾਵੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਮੰਤਰੀ ਅਨਮੋਲ ਮਾਨ, ਜਿਨ੍ਹਾਂ ਵੱਲੋਂ ਲਗਾਤਾਰ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਆਪਣੀ ਪਾਰਟੀ ਵਾਸਤੇ, ਮਾਲਵਿੰਦਰ ਕੰਗ ਨੂੰ ਐਮਪੀ ਬਣਾਉਣ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਜਿਹੜੀਆਂ ਮੀਟਿੰਗਾਂ ਭਾਵੇਂ ਅਨੰਦਪੁਰ ਸਾਹਿਬ ਹਲਕੇ ਦੇ Malwinder kang ਦੀ ਹੋਵੇ ਜਾਂ ਫਿਰ ਹਲਕਾ ਖਰੜ ਦੇ ਵਿੱਚ ਹੋਵੇ, ਤਾਂ ਲਗਾਤਾਰ ਜਿਹੜੀਆਂ ਮੀਟਿੰਗਾਂ ਹੋ ਰਹੀਆਂ। ਜੀ ਕਈ ਪਿੰਡਾਂ ਦੇ ਵਿੱਚ ਇਹਨਾਂ ਵੱਲੋਂ ਦੌਰਾ ਕੀਤਾ ਗਿਆ ਤੇ ਇਹਨਾਂ ਨੂੰ ਦੱਸਿਆ ਗਿਆ ਕਿ ਲਗਾਤਾਰ ਵਿਕਾਸ ਹੀ ਪਿੰਡਾਂ 'ਚ ਚੱਲ ਰਹੇ ਨੇ। ਦੇਖਦੇ ਕਿ ਹੁਣ ਆਉਣ ਵਾਲੇ ਦਿਨਾਂ ਵਿੱਚ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਕਿਸ ਦਾ ਉਮੀਦਵਾਰ ਬਣਦਾ ਹੈ ਅਨੰਦਪੁਰ ਸਾਹਿਬ ਤੋਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।